ਬਾਉ ਜੀ ਇਹਨਾਂ ਦਾ ਨਾਮ ਕੀ ਹੈ ਇਹਨਾਂ ਦਾ ਨਾਮ ਸੁਣ ਸਕਦਾ ਕੋਈ ਨਹੀਂ ਨਹੀਂ ਪੀਦਾ ਅਸਾਂ ਨਹੀਂ ਜਾਣਦੇ ਨਾ ਸਰ ਪੱਤਰਕਾਰ ਜੀ ਨਾ ਪੱਤਰਕਾਰ ਜੀ ਪੱਤਰਕਾਰ ਜੀ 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 ਇੱਥੇ ਪਿੰਡ ਕੋਲ ਤਾਂ ਇੱਕ ਮਿੰਟ ਇੱਕ ਮਿੰਟ ਰਹਿ ਦਿਓ ਅੱਵਾ ਬੰਦੋ ਇਹਨੂੰ 10000 ਰੁਪਏ ਮੰਗੇ ਰੰਗਿਆ ਤੇਰੀ ਵੀਡੀਓ ਆ ਵਾਇਰਲ ਤੇ ਹੋ ਜਾਣੀ ਆ ਚੌਂਕੀ ਚੌਂਕੀ ਆਇਓ ਅੱਵਾ ਚੌਂਕੀ ਲਈ ਇੱਥੇ ਆ ਜਾਓ ਵੀਡੀਓ ਦੋਦਾ ਨਾਮ ਦੱਸ ਦੋ ਜੀ ਕਿਹੜੀ ਚੌਂਕੀ ਨਾਮ ਦੱਸ ਦੋ ਨਾਮ ਦੱਸ ਦੋ ਐਦਾਂ ਫਿਰ ਕੇ ਰਾਬੋ ਆ ਲਾਂਗੇ ਮਸਾਇਰਾ ਨਹੀਂ ਕੋ ਜਾਣਾ ਮਸਾਇਰਾ ਨਹੀਂ ਜਾਣਾ ਨਾਲ ਬੰਦਾ ਆ ਆ ਕੀ ਹੈ ਚੀਕਾ ਦੀ ਗੱਲੋਂ ਰਾਈਟ ਅੱਡਾ अच्छा इनਾਂ ਵੱਲੋਂ ਪੈਸੇ ਮੰਗੇਗੇ ਇੱਕ ਮਿੰਟ ਪੁੱਛੋ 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 ਭਾਜੀ ਤੁਹਾਡੇ ਵੱਲੋਂ ਪੈਸੇ ਮੰਗੇਗੇ ਕੋਈ ਹੈਗਾ ਕੋਈ ਇਹਨਾਂ ਨੂੰ ਪੁੱਛੋ ਇਹਨਾਂ ਦਾ ਨਾਮ ਇਹਦਾ ਨਾਮ ਪੁੱਛੋ ਉਹਦਾ ਨਾਮ ਪੁੱਛੋ ਵੇਖੀ ਇੱਕ ਬੰਦਾ ਕਿੱਥੇ ਤੁਹਾਡਾ ਹੈਲੋ ਵੀਜੀ ਨਾਮ ਤਾਂ ਦੱਸ ਕੇ ਜਾਓ ਮੌਜੂਦਾ ਮੇਰੀ ਬੇਨਤੀ ਆ ਸਬ ਇੰਸਪੈਕਟਰ ਰਵਿੰਦਰ ਸਿੰਘ ਨੂੰ ਨਸ਼ੇ ਦੀ ਹਾਲਤ ਦੇ ਵਿੱਚ ਆ ਵੀਰ ਜੀ ਲੱਗੇ ਜਾ ਰਹੇ ਆ ਵੀ ਪੁਲਿਸ ਮੁਲਾਜ਼ਮ ਨੇ ਤੇ ਬੇਨਤੀ ਆ ਜੇ ਸੋਚ ਸਕਦੇ ਆ ਕਿ ਪੰਜਾਬ ਸਰਕਾਰ 'ਚ ਜੇ ਜਲਤਾਂ 'ਚ ਦਮ ਹੈਗਾ ਜੇ ਪੰਜਾਬ ਸਰਕਾਰ ਚੱਲ ਸਕਦੀ ਆ ਤੇ ਮੁਲਾਜ਼ਮਾਂ ਦੇ ਉੱਤੇ ਭਗਵੰਤ ਮਾਨ ਕਿ ਚੱਲ ਸਕਦਾ ਤੇ ਇਹਨਾਂ ਦੇ ਪਰਚਾ ਕੱਢ ਕੇ ਵਗਾਵੇ ਇਹਨਾਂ ਨੇ ਤੇ ਸਾਡੇ 350 ਦੀ ਦਿਹਾੜੀ ਵਾਲਿਆਂ ਕੋ 1000 ਰੁਪਏ ਫਰੇ ਜਿਹੜੀ ਵੀਡੀਓ ਸਾਰੇ ਤੁਹਾਨੂੰ ਬਾਤ ਆ ਜੀ ਕਿਹੜਾ ਪਿੰਡ ਪਤਾ ਪੁੱਛਾਇਆ ਮੈਂ ਕਿਹਾ ਜੀ ਵੈਰੀਫਾਈ ਕਰੁੰਦੇ ਆਂ ਇਹ ਤੇ ਰੋਲਾ ਰਾਲਾ ਪਿਆ ਵੈਰੀਫਾਈ ਕਰਾਦਾ ਰੋਲਾ ਸੀ ਜੀ ਸਰ ਮਾੜਾ ਜਿਹਾ ਮੈਸੇਜ ਉਹ ਮੁਲਾਜ਼ਮ ਆਇਆ ਸੀ ਕੋਈ ਸਾਡਾ ਉਚ ਨੀਚ ਹੋ ਗਈ ਇਹਨਾਂ ਦਾ ਕਹਿਣਾ ਕੀ ਉਹਨਾਂ ਨੇ ਡਰਿੰਕ ਵੀ ਕੀਤੀ ਸੀ ਵੇ ਪੈਸੇ ਦੀ ਕੋਈ ਮਨਸੇ ਚ ਗਈ ਮੈਂ ਕਿਹਾ ਜੀ ਵੈਰੀਫਾਈ ਕਰੁੰਦੇ ਆਂ ਜੀ ਠੀਕ ਹੈ ਜੀ ਵੈਰੀਫਾਈ ਕਰਕੇ ਜੋ ਬੰਦੀ ਕਾਰਵਾਈ ਕਰਾਂਗੇ ਓਕੇ